ਸਾਰੇ ਪਿੰਡਾਂ 'ਚ ਕਿਸੇ ਸੜਕ ਤੇ ਰੋੜਾ ਪਿਆ ਹੋਇਆ ਜਾਂ ਕਿਸੇ ਸਕੂਲ ਨੂੰ ਅਪਗ੍ਰੇਡ ਕਰਿਆ ਹੋਵੇ ਜਾਂ ਕੋਈ ਕਿਸੇ ਸੰਸਥਾ ਨੂੰ ਕੋਈ ਪੈਸਾ ਦਿੱਤਾ ਹੋਵੇ, ਸਾਬਤ ਕਰੋ।
MLA ਸਾਹਿਬ, ਨਿੱਕੀ ਨਿੱਕੀ ਸੜਕਾਂ ਨੇ ਸਾਡੇ ਤਾਂ, 1-2 ਕਿਲੋਮੀਟਰ ਦੀ।
ਇੱਕ ਵੀ ਸੜਕ।
ਸਾਹਿਬ ਤੋਂ ਟਾਈਮ ਲੈ ਕੇ ਇੱਕ ਵਾਰੀ ਜੇ ਉਹਨਾਂ ਨਾਲ ਮਿਲ ਕੇ, ਕਿਉਂਕਿ ਉੱਥੋਂ ਜਲਦੀ ਹੱਲ ਹੋ ਜਾਊਗਾ ਹੱਲ। ਸਾਨੂੰ ਵੀ ਉਹਨਾਂ ਨੇ ਇਹੀ ਗੱਲ ਕਹੀ ਆ ਵੀ ਤੁਸੀਂ ਸੀਐਮ ਸਾਹਿਬ ਨਾਲ ਗੱਲ ਕਰ ਲਓ।
ਪਿੰਡ ਆ ਵੀ ਆਪਣੇ ਨਾਲ ਤਾਂ ਉਹ ਕੰਮ ਕੀ ਪਤਾ ਉੱਚੀ ਚੱਕਣੀਆਂ ਦਾ ਬਾਰੇ ਦੂਰ ਪਿਆ ਸੀ, ਆਪਾਂ ਦੂਰ ਵਾਲੇ ਆ, ਆਪਣੇ ਕੋਲ ਤਾਂ ਪਹੁੰਚਦੀ ਨਹੀਂ।
ਜਿੱਤ ਗਏ। ਬਲਾਕ ਸੰਮਤੀ ਦੀ ਗੱਲ ਕਰਦੇ ਨੇ। ਜਾਂ ਕਿਸੇ ਪੰਚਾਇਤ ਮੰਤਰੀ ਕੋਲੇ ਜਾਣਾ ਪਿਆ, ਮੈਂ ਤੁਹਾਡੇ ਨਾਲ ਚੱਲਾਂਗਾ। ਹਰ ਹਾਲਤ 'ਚ ਤੁਹਾਡਾ ਕੰਮ ਹੋਊਗਾ ਤੇ ਪੰਜੇ ਪਿੰਡਾਂ ਨੂੰ ਸਮਾਣਾ ਬਲਾਕ ਨਾਲ ਜੋੜ ਜੋੜ ਕੇ ਰੱਖਿਆ ਜਾਊਗਾ।
ਜਿੱਥੇ ਤੱਕ ਤੁਸੀਂ ਕਹੋਗੇ, ਡੀਸੀ ਸਾਹਿਬ ਤੱਕ ਔਰ ਪੰਚਾਇਤ ਜਿਹੜਾ ਮੰਤਰੀ ਆ ਆਪਣਾ, ਉਹਦੇ ਤੱਕ ਜਾਣਾ ਹੋਇਆ ਜਾਂ ਸੀਐਮ ਤੱਕ ਜਾਣਾ ਹੋਇਆ, ਮੈਂ ਜਾਵਾਂਗਾ ਤੁਹਾਡਾ।
ਜੇ ਮੈਨੂੰ ਮੁੱਖ ਮੰਤਰੀ ਤੱਕ ਪਹੁੰਚ ਦੀ ਲੋੜ ਪਈ ਤਾਂ ਤੁਹਾਨੂੰ ਅਪਾਇੰਟਮੈਂਟ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਾਵਾਂਗਾ, ਅਮਨ ਅਰੋੜਾ ਜੀ ਨਾਲ।
SAMANA HULCHAL NEWS TV ਤੇ ਮੈਂ ਪ੍ਰੇਮ ਵਾਧਵਾ। ਸਭ ਨੂੰ ਪਤਾ ਹੀ ਹੈ, ਬੜੇ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਨੇ ਸੰਘਰਸ਼ ਕੀਤਾ ਹੋਇਆ ਸੀਗਾ ਸਮਾਣੇ ਦੇ ਨਾਲ ਪਿੰਡਾਂ ਨੂੰ ਜੋੜਨ ਦਾ। ਤੁਸੀਂ ਵੀ ਕਹੋਗੇ ਕਿਹੜੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਪਿੰਡ ਵਾਸੀਆਂ ਦੀ ਮੰਗ ਸੀਗੀ ਕਿ ਸਾਨੂੰ ਸਤਰਾਣਾ ਪਾਤੜਾਂ ਹਲਕਾ ਪੈਂਦਾ ਹੈ ਦੂਰ, ਤੇ ਸਾਨੂੰ ਸਮਾਣੇ ਦੇ ਨਾਲ ਹੀ ਜੋੜਿਆ ਜਾਵੇ, ਜਿਹਦੇ ਨਾਲ ਸਾਡੇ ਕੰਮ ਇੱਥੋਂ ਸੁਖਾਲੇ ਹੁੰਦੇ ਨੇ ਤੇ ਕੁਝ ਹੀ ਸਕਿੰਟਾਂ ਮਿੰਟਾਂ ਦੇ ਵਿੱਚ ਜਾ ਕੇ ਅਸੀਂ ਆਪਣੇ ਕੰਮ ਕਰਕੇ ਆ ਜਾਂਦੇ ਹਾਂ। ਹੁਣ ਤੁਸੀਂ ਵੀ ਕਹੋਗੇ ਕਿਹੜੇ ਕਿਹੜੇ ਪਿੰਡ ਨੇ, ਤੁਹਾਨੂੰ ਪਿੰਡ ਵੀ ਚੇਤੇ ਕਰਾ ਦਿੰਦੇ ਆ। ਤੇ ਅੱਜ ਪਿੰਡ ਦਾ ਇਕੱਠ ਵੀ ਭਾਰੀ ਗਿਣਤੀ ਦੇ ਵਿੱਚ ਹੋਇਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਵੀ ਦੋਵੇਂ ਸਹਿਜਪੁਰੇ, ਛੋਟਾ ਵੱਡਾ ਸਹਿਜਪੁਰਾ, ਭੇੜਪੁਰੀ, ਕੋਟਲੀ ਤੇ ਦੋਦੜਾ। ਤੇ ਅੱਜ MLA ਸਾਹਿਬ ਵੀ ਆ ਰਹੇ ਨੇ, ਕੁਲਵੰਤ ਸਿੰਘ MLA ਸਾਹਿਬ ਵੀ ਆ ਰਹੇ ਨੇ, ਜਿਨ੍ਹਾਂ ਦੇ ਅੱਗੇ ਪਿੰਡ ਵਾਸੀਆਂ ਨੇ ਮੰਗਾਂ ਵੀ ਆਪਣੀਆਂ ਰੱਖਣੀਆਂ ਨੇ, ਜੋ ਜੋ ਉਹਨਾਂ ਦੀਆਂ ਮੰਗਾਂ ਨੇ, ਜੋ ਜੋ ਉਹਨਾਂ ਦੀਆਂ ਮੰਗਾਂ ਨੇ, ਮੰਗਾਂ ਵੀ MLA ਸਾਹਿਬ ਨੂੰ ਦੱਸਣਗੇ ਆਪਣੀਆਂ। ਤੇ ਅੱਜ ਜਿਹੜਾ ਲੰਬੇ ਸਮੇਂ ਤੋਂ ਸੰਘਰਸ਼ ਵਿੱਢਿਆ ਜਾ ਰਿਹਾ ਸੀਗਾ ਪਿੰਡ ਵਾਸੀਆਂ ਵੱਲੋਂ ਸਮਾਣੇ ਦੇ ਨਾਲ ਜੋੜਨ ਦਾ, ਕਿ ਵੀ ਸਮਾਣੇ ਦੇ ਨਾਲ ਹੀ ਸਾਨੂੰ ਜੋੜਿਆ ਜਾਵੇ, ਜਿੱਥੋਂ ਸਾਡੇ ਕੰਮ ਸੁਖਾਲੇ ਹੁੰਦੇ ਨੇ। ਤੇ MLA ਸਾਹਿਬ ਨਾਲ ਹੀ ਗੱਲਬਾਤ ਕਰਦੇ ਆ ਕੀ ਉਹਨਾਂ ਦੇ ਵਿਚਾਰ ਨੇ ਤੇ ਜੋ ਪਿੰਡ ਵਾਸੀਆਂ ਨੇ ਗੱਲਬਾਤ ਤੇ ਮੰਗਾਂ ਰੱਖਣਗੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। MLA ਸਾਹਿਬ ਆਪਣੇ ਪਿੰਡ ਆਏ ਸੀਗੇ ਦੋਦੜਾ, ਕੀ ਡਿਸੀਜਨ ਨਿਕਲਿਆ, ਕੀ ਗੱਲਬਾਤ ਦਾ ਸਿੱਟਾ ਨਿਕਲਿਆ ਜਿਹੜਾ ਕਿ ਵੀ ਆਪਣੇ ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਸੀਗੇ?
ਡਿਸੀਜਨ ਇਹ ਹੈ ਜੀ, ਸਿੱਟਾ ਇਹ ਨਿਕਲਿਆ, MLA ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਹੈ ਵੀ ਜਿਹੜਾ ਤੁਹਾਡਾ ਬਲਾਕ ਸਮਾਣਾ ਹੈ ਉਹ ਪੰਜੇ ਪਿੰਡਾਂ ਦਾ ਸਮਾਣਾ ਹੀ ਰਹੂਗਾ। ਠੀਕ ਹੈ ਜੀ, ਵੀ ਜੇ ਮੈਨੂੰ ਸੀਐਮ ਦਫ਼ਤਰ ਜਾਣਾ ਪਿਆ ਜਾਂ ਕਿਸੇ ਪੰਚਾਇਤ ਮੰਤਰੀ ਕੋਲੇ ਜਾਣਾ ਪਿਆ, ਮੈਂ ਤੁਹਾਡੇ ਨਾਲ ਚੱਲਾਂਗਾ। ਹਰ ਹਾਲਤ 'ਚ ਤੁਹਾਡਾ ਕੰਮ ਹੋਊਗਾ ਤੇ ਪੰਜੇ ਪਿੰਡਾਂ ਨੂੰ ਸਮਾਣਾ ਬਲਾਕ ਨਾਲ ਜੋੜ ਜੋੜ ਕੇ ਰੱਖਿਆ ਜਾਊਗਾ। ਅਦਰਵਾਈਜ਼ ਇਹ ਸਾਡਾ ਕੰਮ ਨਹੀਂ ਹੁੰਦਾ ਜਾਂ ਸਾਨੂੰ ਤੋੜ ਕੇ ਪਾਤੜਾਂ ਭੇਜਿਆ ਗਿਆ, ਪਰ ਸਾਡਾ ਫਿਰ ਵੀ ਸਾਡਾ ਮੁਕੰਮਲ ਬਾਈਕਾਟ ਇੱਦਾਂ ਹੀ ਰਹੂਗਾ ਤੇ ਸਾਡਾ ਕੋਈ ਇਹਦੇ ਨਾਲ ਕੰਪਰੋਮਾਈਜ਼ ਨਹੀਂ ਹੈਗਾ ਵੀ ਅਸੀਂ ਇੰਨਾ ਕਹਿਣ ਤੇ ਚੁੱਪ ਕਰ ਜਾਂਗੇ। ਜੋ
ਕੀ ਡਿਸੀਜਨ ਨਿਕਲਿਆ, ਕਿਵੇਂ ਦੇਖਦੇ ਹੋ ਜਿਵੇਂ ਅੱਜ MLA ਸਾਹਿਬ ਆਏ ਸੀਗੇ?
ਡਿਸੀਜਨ ਦਾ ਸਰ ਜੀ ਸਾਡਾ ਇਹੀ ਨਿਕਲਿਆ ਵੀ ਅੱਜ ਪਹਿਲੀ ਵਾਰ ਸਾਡੇ ਮੰਗ ਤੀ ਜਿਹੜੀ ਉਹ ਸੁਣਨ ਵਾਸਤੇ MLA ਸਾਹਿਬ ਆਏ ਸੀ। ਪੰਜੇ ਪਿੰਡਾਂ ਦੀਆਂ ਪੰਚਾਇਤਾਂ 'ਤੇ ਪੰਜੇ ਪਿੰਡਾਂ ਦੇ ਲੋਕ ਸੱਜਣ ਮਿੱਤਰ ਸਾਰੇ ਇਕੱਠੇ ਹੋਏ ਸੀ। MLA ਸਾਹਿਬ ਨੇ ਮੇਨ ਗੱਲ ਇਹੀ ਕਹੀ ਆ ਵੀ ਮੈਂ ਤੁਹਾਡੇ ਤੋਂ ਬਾਹਰ ਨਹੀਂ ਹੈਗਾ, ਜਿੱਥੇ ਤੱਕ ਤੁਸੀਂ ਕਹੋਗੇ ਡੀਸੀ ਸਾਹਿਬ ਤੱਕ ਔਰ ਪੰਚਾਇਤ ਜਿਹੜਾ ਮੰਤਰੀ ਆ ਆਪਣਾ, ਉਹਦੇ ਤੱਕ ਜਾਣਾ ਹੋਇਆ ਜਾਂ ਸੀਐਮ ਤੱਕ ਜਾਣਾ ਹੋਇਆ, ਮੈਂ ਜਾਵਾਂਗਾ, ਤੁਹਾਡਾ ਇਹ ਕੰਮ ਕਰਾ ਕੇ ਦੇਵਾਂਗਾ ਜੀ।
ਧੰਨਵਾਦ ਜੀ। ਕਿਵੇਂ ਦੇਖਦੇ ਹੋ, ਅੱਜ MLA ਸਾਹਿਬ ਆਏ ਸੀਗੇ, ਕੀ ਤੁਹਾਨੂੰ ਫਿਰ ਉਹਨਾਂ ਨੇ ਗੱਲਬਾਤ ਰਾਹੀਂ ਦੱਸਿਆ ਜਾਂ ਕੁਛ ਕਿ ਵੀ ਹੋਣਗੇ ਪੰਜ ਪਿੰਡ ਉਧਰ ਰਹਿਣਗੇ ਜਾਂ ਸਮਾਣੇ 'ਚ ਹੋਣਗੇ?
ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੇ ਨਾਲ ਹਾਂ ਤੇ ਤੁਹਾਡੇ ਨਾਲ ਹੀ ਮੈਂ ਤੁਰਾਂਗਾ। ਜੇ ਮੈਨੂੰ ਮੁੱਖ ਮੰਤਰੀ ਤੱਕ ਪਹੁੰਚ ਦੀ ਲੋੜ ਪਈ ਤਾਂ ਤੁਹਾਨੂੰ ਅਪਾਇੰਟਮੈਂਟ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਾਵਾਂਗਾ, ਅਮਨ ਅਰੋੜਾ ਜੀ ਨਾਲ ਮਿਲਾਵਾਂਗਾ, DC ਸਾਹਿਬ ਨਾਲ ਮੈਂ ਗੱਲ ਕਰਾਂਗਾ ਤੇ ਤੁਹਾਡੇ ਪੰਜ ਪਿੰਡ ਸਮਾਣਾ ਬਲਾਕ ਦੇ ਵਿੱਚ ਹੀ ਰੱਖਣ ਦੀ ਕੋਸ਼ਿਸ਼ ਕਰਾਂਗਾ। ਪਰ ਕੋਸ਼ਿਸ਼ ਕਹੀ ਹੈ ਉਹਨਾਂ ਨੇ, ਤੇ ਜੇ ਹੁਣ ਇਸ ਦੇ ਵਿੱਚ ਸਿੱਟਾ ਸਾਡਾ ਨਹੀਂ ਨਿਕਲਦਾ ਤਾਂ ਸਾਡਾ ਵਿਰੋਧ ਸਰਕਾਰ ਨਾਲ ਰੋਸ ਸਾਡਾ ਉਵੇਂ ਜਿਵੇਂ ਪਹਿਲਾਂ ਤੱਕ ਜਾਰੀ ਹੈ ਉਵੇਂ ਹੀ ਰਹੇਗਾ।
ਅਗਲੀ
ਸਾਡਾ ਬਾਈਕਾਟ ਸਰਕਾਰ ਨਾਲ ਰਹੇਗਾ ਜੇ ਸਾਡੇ ਪੰਜ ਪਿੰਡ ਨਹੀਂ ਸਮਾਣੇ ਵਿੱਚ ਪਾਈ ਜਾਂਦੇ ਤਾਂ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ। ਅੱਜ ਆਪਣੇ ਪਿੰਡ ਆਏ ਸੀਗੇ MLA ਸਾਹਿਬ, ਕੀ ਉਹਨਾਂ ਨੇ ਆਸ਼ਵਾਸਨ ਦਿੱਤਾ ਜਾਂ ਕੀ ਗੱਲਬਾਤ ਦਾ ਸਿੱਟਾ ਨਿਕਲਿਆ ਜਿਹੜਾ ਆਪਾਂ 3.5 ਮਹੀਨੇ 4 ਮਹੀਨੇ ਤੋਂ ਸੰਘਰਸ਼ ਕਰ ਰਹੇ ਸੀਗੇ?
MLA ਸਾਹਿਬ ਨੇ ਅੱਜ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਤੁਹਾਡਾ ਇਹ BDO block ਨੂੰ ਲੈ ਕੇ ਜਿਹੜਾ ਸਾਡਾ ਰੋਸ ਸੀਗਾ ਵੀ ਉਹ ਪਤਨਾ ਕੀਤਾ ਗਿਆ, ਚੇਂਜ ਕਰਕੇ ਦੁਬਾਰਾ ਸਮਾਣਾ ਕੀਤਾ ਜਾਵੇ, ਤੇ ਉਹਨਾਂ ਨੇ ਸਾਨੂੰ ਅੱਜ ਵਿਸ਼ਵਾਸ ਦਿਵਾਇਆ ਵੀ ਜਿੱਥੇ ਵੀ ਉਹਨਾਂ ਦੀ ਸਪੋਰਟ ਦੀ ਕੋਈ ਲੋੜ ਹੈ, ਉਹ ਹਮੇਸ਼ਾ ਸਾਡੇ ਨਾਲ ਤੁਰਨਗੇ ਤੇ ਜਿਹੜਾ ਸਾਡਾ ਬਲਾਕ ਹੈ ਚੇਂਜ ਕਰਾ ਕੇ ਦੇਣਗੇ।
ਧੰਨਵਾਦ।
ਆਓ ਜੀ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਲਾਕ ਕੱਲਾ BDO block ਆਪਣੇ ਹਲਕੇ ਸ਼ੁਤਰਾਣੇ ਦੇ ਵਿੱਚ ਮਰਜ ਨਹੀਂ ਕੀਤਾ ਗਿਆ, ਇਹ ਪੂਰੇ ਪੰਜਾਬ ਦੇ ਵਿੱਚ ਹੋਇਆ। ਜਾਂ ਕੋਈ ਨੋਟੀਫਿਕੇਸ਼ਨ ਇਕੱਲੇ ਇਹਨਾਂ ਚਾਰੇ ਪੰਜੇ ਪਿੰਡਾਂ ਦੇ ਲਈ ਨਹੀਂ ਕੀਤਾ, ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਹੋਇਆ ਉਹ ਕਿਉਂ ਹੋਇਆ? ਕਿਉਂਕਿ ਜਿਹੜੀਆਂ ਇਸ ਤੋਂ ਪਹਿਲਾਂ ਦੀਆਂ ਪੰਚਾਇਤਾਂ ਸੀਗੀਆਂ, ਉਹ ਪੰਚਾਇਤਾਂ ਇੱਕੋ ਹੀ ਗੱਲ ਕਰਦੀਆਂ ਸੀਗੀਆਂ ਜੀ ਕਿ ਸਮਾਣਾ ਹਲਕੇ ਦਾ MLA ਤਾਂ ਇੱਕ ਹੈ, ਪਰ ਸਾਨੂੰ ਵੰਡਿਆ ਦੋ ਜਗ੍ਹਾ ਹੋਇਆ। ਇਹ ਉਹਨਾਂ ਦੀ ਸਰਪੰਚਾਂ ਦੀ ਸੀਗੀ ਕਿ ਬਲਾਕ ਹਲਕਾ ਸ਼ੁਤਰਾਣਾ ਇੱਕ ਹੈ, ਅਸੀਂ ਵੋਟਾਂ ਇੱਕ MLA ਨੂੰ ਪਾਉਂਦੇ ਆ, ਪਰ ਸਾਨੂੰ ਬਲਾਕ ਹੈ ਜਿਹੜਾ ਸਾਡਾ ਉਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਜਿੱਥੇ ਪੰਚਾਇਤਾਂ ਦਾ ਵੱਡਾ ਬਲਾਕ ਹੈਗਾ ਉੱਥੇ ਜ਼ਿਆਦਾ ਸੁਣਵਾਈ ਹੁੰਦੀ ਹੈ, ਜਿੱਥੇ ਘੱਟ ਬਲਾਕ ਹੋਵੇ, ਘੱਟ ਪੰਚਾਇਤਾਂ ਹੋਣ, ਉੱਥੇ ਸਰਪੰਚਾਂ ਦੀ BDO block ਦਫ਼ਤਰ ਦੇ ਵਿੱਚ ਜਿਹੜੀ ਉਹ ਸੁਣਵਾਈ ਨਹੀਂ ਹੁੰਦੀ। ਉਹਨਾਂ ਸਰਪੰਚਾਂ ਦੇ ਮੁਤਾਬਕ ਹੀ ਜਿਹੜਾ ਇਹ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਪੂਰੇ ਪੰਜਾਬ ਭਰ ਦੇ ਵਿੱਚ ਲਹਿਰੇ ਦੀ ਆਪਾਂ ਜੇ ਗੱਲ ਕਰ ਲਈਏ ਤਾਂ ਤਿੰਨ ਬਲਾਕ ਸੀਗੇ, ਇੱਕ ਬਲਾਕ ਕੀਤਾ ਜੀ। ਜੇ ਆਪਾਂ ਦਿੜਬੇ ਦੀ ਗੱਲ ਕਰ ਲਈਏ, ਆਪਣੇ ਨਾਲ ਲੱਗਦਾ ਜੀ, ਦੋ ਬਲਾਕ ਸੀਗੇ, ਇੱਕ ਬਲਾਕ ਜਿਹੜਾ ਉਹ ਕੀਤਾ। ਸੋ ਆਹ ਸੀਗਾ ਜਿਹੜਾ ਬਲਾਕ, ਉੱਥੇ ਉਹਨਾਂ ਨੂੰ ਦੋ ਤਰ੍ਹਾਂ ਦੇ ਵਿੱਚ ਵੰਡਿਆ ਗਿਆ। ਪਾਤੜਾਂ ਬਲਾਕ ਨਹੀਂ ਸੀ ਤੁਹਾਨੂੰ ਦਿੱਤਾ ਜਾ ਰਿਹਾ, ਤੁਹਾਨੂੰ ਪਿੰਡ ਭਾਈ ਕਾ ਕਕਰਾਲਾ ਬਲਾਕ ਦਿੱਤਾ ਜਾ ਰਿਹਾ ਸੀਗਾ ਕਿ ਉੱਥੇ ਜਿਹੜੇ ਸਰਪੰਚਾਂ ਦੇ ਕੰਮ ਨੇ, ਪੰਚਾਇਤ ਦੇ ਕੰਮ ਨੇ, ਤਹਿਸੀਲ ਦੀ ਵੰਡ ਨਹੀਂ ਹੋਈ, ਥਾਣੇ ਦੀ ਵੰਡ ਨਹੀਂ ਹੋਈ, ਕੱਲਾ BDO block.
ਉੱਥੇ ਆਪਾਂ ਨੂੰ ਪਤਾ ਹੀ ਹੈ ਕਿ ਵੀਡੀਓ ਬਲਾਕ ਦੇ ਵਿੱਚ ਸਰਪੰਚਾਂ ਦਾ ਹੀ ਜਿਹੜਾ ਕੰਮ ਹੁੰਦਾ, ਪੰਚਾਇਤ ਦਾ ਹੀ ਜਿਹੜਾ ਕੰਮ ਹੁੰਦਾ, ਉਹ ਜਿਹੜਾ ਬਲਾਕ ਸੀਗਾ ਇਸ ਕਰਕੇ ਵੰਡਿਆ ਗਿਆ। ਔਰ ਜਦੋਂ ਇਹ ਬਲਾਕਾਂ ਦੀ ਵੰਡ ਹੋਈ ਤਾਂ ਮੈਨੂੰ ਪਤਾ ਸੀਗਾ ਕਿ ਇਹ ਪਿੰਡਾਂ ਨੂੰ ਉਹ ਦੂਰੀ ਪੈ ਜਾਂਦੀ ਹੈ, ਤਾਂ ਸੋ ਮੈਂ ਮੰਗ ਕੀਤੀ ਕਿ ਪਿੰਡ ਭਾਈ ਕਾ ਕਕਰਾਲਾ ਹੈ ਜਿਹੜਾ, ਇਸ ਪਿੰਡ ਨੂੰ ਬਲਾਕ ਬਣਾ ਦਿੱਤਾ ਜਾਵੇ ਕਿ ਜਿਹੜੇ ਲੋਕਾਂ ਨੂੰ ਆਉਣ ਜਾਣ ਉਹਨਾਂ ਨੂੰ ਦਿੱਤਾ। ਕਿ ਦੂਸਰਾ ਆਪਸ਼ਨ ਹੈਗਾ ਜੀ ਘੱਗਾ। ਘੱਗਾ ਇੱਕ ਕਸਬਾ ਬਣਿਆ ਹੋਇਆ, ਇੱਥੇ ਦੁਕਾਨਾਂ ਵੀ ਨੇ ਔਰ ਇੱਥੇ ਨਗਰ ਪੰਚਾਇਤ ਵੀ ਹੈਗੀ ਹੈ। ਔਰ ਇਹ ਜਿਹੜਾ ਦੂਸਰਾ ਆਪਸ਼ਨ ਹੈਗਾ ਕਿ ਜਾਂ ਤੁਸੀਂ ਘੱਗੇ ਨੂੰ ਤੇ ਪਹਿਲਾਂ ਕਕਰਾਲਾ, ਫਿਰ ਦੂਸਰਾ ਜਿਹੜਾ ਤੁਸੀਂ ਉਹ ਘੱਗੇ ਨੂੰ ਬੁਲਾ ਲੈਣਾ। ਇਹ ਆਪਸ਼ਨ ਜਿਹੜਾ ਉਹ ਮੇਰੇ ਵੱਲੋਂ ਦਿੱਤਾ ਗਿਆ ਸੀ, ਉਸ ਤੇ ਉਹ ਚੱਲ ਵੀ ਰਿਹਾ, ਕਿਉਂਕਿ ਜਿਹੜਾ ਉਹ ਬਲਾਕ ਪਾਤੜਾਂ ਹੋਏਗਾ, ਜਿਹੜੀ ਜਿੱਦਾਂ ਆਪਣੀਆਂ 148 ਪੰਚਾਇਤਾਂ ਨੇ, ਤਾਂ 148 ਪੰਚਾਇਤਾਂ ਨੂੰ, ਜਿੱਦਾਂ ਇੱਧਰ 43 ਪੰਚਾਇਤਾਂ ਸੀਗੀਆਂ, ਇਸ ਦੇ ਵਿੱਚ ਉਹ ਪੰਚਾਇਤਾਂ ਵੀ ਪਾ ਕੇ 75-75 ਲਾ ਲਓ ਤੁਸੀਂ ਜਾਂ 80-70 ਲਾ ਲਓ ਤੁਸੀਂ, ਵੀ ਦੋ ਬਲਾਕ ਜਿਹੜੇ ਉਹ ਬਣ ਜਾਣਗੇ। 70 ਪੰਚਾਇਤਾਂ ਇੱਕ ਬਲਾਕ 'ਚ ਆ ਜਾਣਗੀਆਂ, 80 ਪੰਚਾਇਤਾਂ ਜਿਹੜੀਆਂ ਉਹ ਇੱਕ ਬਲਾਕ ਆ ਜਾਣਗੀਆਂ, ਚਾਹੇ ਉਹ ਭਾਈ ਕਾ ਕਕਰਾਲਾ 'ਚ ਹੋਵੇ, ਚਾਹੇ ਉਹ ਪਾਤੜਾਂ ਦੇ ਵਿੱਚ ਹੋਵੇ। ਔਰ ਦੂਸਰਾ ਨੰਬਰ ਭਾਈ ਸਾਹਿਬ ਨੇ ਇੱਕ ਗੱਲ ਕਰੀ, ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਰੋਸ ਹੈਗਾ ਕਿ MLA ਸਾਹਿਬ ਨੇ ਪਹੁੰਚ ਨਹੀਂ ਕੀਤੀ। ਬਿਲਕੁਲ, ਜਿਹੜੇ ਸਾਡੇ ਵਰਕਰ ਸੀ ਮੈਂ ਉਹਨਾਂ ਤੱਕ ਪਹੁੰਚ ਕਰਾਈ, ਮੇਰੇ ਪੀਓ ਤੋਂ ਮੈਂ ਖੁਦ ਫੋਨ ਕਰਦਾ ਰਿਹਾ, ਸਾਡੇ ਸਰਪੰਚ ਹੀ ਫੋਨ ਚੱਕਣੋਂ ਹਟ ਗਏ। ਮੈਂ ਕਿਹਾ ਯਾਰ ਆਪਾਂ ਗੱਲ ਤਾਂ ਕਰੀਏ, ਕੋਈ ਗੱਲ ਦਾ ਜਵਾਬ ਨਹੀਂ। ਮੈਨੂੰ ਵੀ ਦੁੱਖ ਲੱਗਦਾ ਸੀਗਾ ਕਿ ਜਦੋਂ ਤੁਸੀਂ ਪ੍ਰੋਟੈਸਟ ਕਰਦੇ ਸੀਗੇ, ਧਰਨੇ ਰੱਖਦੇ ਸੀਗੇ, ਤਾਂ ਮੈਨੂੰ ਵੀ ਦੁੱਖ ਲੱਗਦਾ ਸੀਗਾ, ਪਰ ਮੈਨੂੰ ਇੱਕ ਸੀਗਾ ਵੀ ਜਿਹੜਾ ਮੇਰਾ ਫੋਨ ਕਿਹੜੀ ਗੱਲੋਂ ਨਹੀਂ ਚੱਕ ਰਹੇ, ਮੇਰੇ ਨਾਲ ਬੰਦੇ ਗੱਲ ਕਿਉਂ ਨਹੀਂ ਕਰਨਾ ਚਾਹੁੰਦੇ, ਐਡਾ ਕੀ ਹੋ ਗਿਆ? ਕੋਈ ਇਕੱਲਾ ਸ਼ਤਰਾਣੇ ਹਲਕੇ ਦਾ ਬਲਾਕ ਜਿਹੜਾ ਵੱਖਰਾ ਨਹੀਂ ਹੋਇਆ, ਇਹ ਪੂਰੇ ਪੰਜਾਬ ਭਰ ਦੇ ਵਿੱਚ ਕੀਤੇ ਨੇ। ਇਹ ਕੋਈ ਮੈਂ ਨਹੀਂ ਇਕੱਲੇ ਨੇ ਕੀਤੇ, ਇਹ ਉੱਪਰੋਂ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋਇਆ, ਉਹ ਤਾਂ ਹੋਏ ਨੇ। ਤੁਹਾਡਾ ਰੋਸ ਮੇਰੇ ਤੇ ਤਾਂ ਹੋ ਸਕਦਾ ਸੀਗਾ ਜੇ ਮੈਂ ਇਕੱਲਾ ਸ਼ਤਰਾਣਾ ਬਲਾਕ ਹੈ ਜਿਹੜਾ ਉਹ ਮਰਜ ਕੀਤਾ ਹੁੰਦਾ। ਅਗਰ ਤੁਹਾਨੂੰ ਲੱਗਦਾ ਕਿ MLA ਸਾਹਿਬ ਸਾਡਾ ਜਿਹੜਾ ਬਲਾਕ ਹੈਗਾ ਇਹ ਸਮਾਣਾ ਕਰਾ ਸਕਦੇ ਨੇ, ਤਾਂ ਮੇਰੇ ਤੋਂ ਜਿੱਥੇ ਮਰਜ਼ੀ ਸਾਈਨ ਕਰਵਾ ਲਓ, ਮੈਂ ਸਾਈਨ ਕਰਨ ਨੂੰ ਤਿਆਰ ਹਾਂ। ਮੈਨੂੰ ਕੀ ਲੋੜ ਹੈਗੀ ਹੈ ਕਿਸੇ ਦਾ ਦਿਲ ਦੁਖਾਉਣ ਦੀ? ਮੈਂ ਤੁਹਾਡੇ ਤਿਆਰ ਹਾਂ, ਪਰ ਮੇਰੇ ਜਦੋਂ ਹੱਥ 'ਚ ਹੀ ਨਹੀਂ ਹੈਗਾ, ਮੈਂ ਬੁਲਾ ਕੇ ਕਿੱਦਾਂ ਕਰ ਸਕਦਾ? ਅਗਰ ਤੁਹਾਨੂੰ ਕਿਸੇ ਨੇ ਰਾਏ ਦਿੱਤੀ ਹੈ ਕਿ ਆਹ ਪਿੰਡ ਜਿਹੜੇ ਇੱਦਾਂ ਹੋ ਸਕਦੇ ਨੇ, ਤਾਂ ਮੈਂ ਤੁਹਾਡੇ ਨਾਲ। ਜੇ ਵਿਤਕਰੇ ਦੀ ਗੱਲ ਆਉਂਦੀ ਆ, 4 ਸਾਲ ਹੋਏ ਨੇ, 4 ਸਾਲਾਂ ਦੇ ਵਿੱਚ 80 ਲੱਖ ਰੁਪਈਆ ਇਕੱਲੇ ਦੋਦੜੇ ਪਿੰਡ ਨੂੰ ਸਰਕਾਰ ਨੇ ਦਿੱਤਾ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ।
ਉਹ 50-50 ਲੱਖ ਰੁਪਈਆ ਉਹਨਾਂ ਦਾ ਹੈ। ਤੁਸੀਂ ਇਹ ਕਿਸੇ ਸਰਕਾਰ ਨੇ ਨਹੀਂ ਦਿੱਤਾ ਜਾਂ ਤੁਸੀਂ ਘੁਮਾਓ ਨਾ ਗੱਲ, ਕੋਈ ਪੈਸਾ ਨਹੀਂ ਦਿੱਤਾ।
ਨਹੀਂ, ਵਾਕਿਆ ਨਹੀਂ ਦਿੱਤਾ।
ਨਹੀਂ।
ਅੱਜ ਤੱਕ ਇੰਨੀਆਂ ਸਰਕਾਰਾਂ ਹੋਈਆਂ ਨੇ, ਕਿਸੇ ਸਰਕਾਰ ਨੇ ਨਹੀਂ ਦਿੱਤਾ ਤੇ ਅਸੀਂ ਗੁਰਦੁਆਰੇ ਨੂੰ।
ਕਾਰਜਕਾਲ ਦੇ ਵਿੱਚ ਸਾਡੇ ਪੰਜੇ ਚਾਰੇ ਪਿੰਡਾਂ 'ਚ ਕਿਸੇ ਸੜਕ ਤੇ ਰੋੜਾ ਪਿਆ ਹੋਇਆ ਜਾਂ ਕਿਸੇ ਸਕੂਲ ਨੂੰ ਅਪਗ੍ਰੇਡ ਕਰਿਆ ਹੋਵੇ ਜਾਂ ਕੋਈ ਕਿਸੇ ਸੰਸਥਾ ਨੂੰ ਕੋਈ ਪੈਸਾ ਦਿੱਤਾ ਹੋਵੇ, ਸਾਬਤ ਕਰੋ।
MLA ਸਾਹਿਬ, ਨਿੱਕੀ ਨਿੱਕੀ ਸੜਕਾਂ ਨੇ ਸਾਡੇ ਤਾਂ, 1-2 ਕਿਲੋਮੀਟਰ
ਇੱਕ ਵੀ ਸੜਕ ਸਾਡੀ
ਵਿੱਚ ਬਹੁਤ ਵਾਰੀ ਆਇਆ ਜੀ, ਆਹ 4 ਸਾਲਾਂ ਦੇ ਵਿੱਚ ਆ ਸਰਪੰਚ ਬੈਠਾ ਹੋਇਆ ਜੀ।
ਮੇਰੇ ਪਿੰਡ ਦੇ ਵਿੱਚ ਹੀ ਆ ਜੀ, 4 ਸਾਲਾਂ ਦੇ ਵਿੱਚ ਇੱਕ ਵੀ ਕਿਸੇ ਭੋਗ ਤੇ ਆਏ, ਕਿਸੇ ਦੇ ਮਰਗਤ ਤੇ ਜਾਂ ਹੋਰ ਖੁਸ਼ੀ ਗਮੀ ਦੇ ਆਏ ਹੋ? ਨਹੀਂ ਆਏ। ਸਾਨੂੰ ਪਤਾ ਨਾ, ਅਸੀਂ ਬਸ ਤੁਹਾਡੇ ਨਾਲ ਤੁਰੇ ਤੇ ਵੀ ਸਾਨੂੰ ਕੀ ਕਹਿੰਦੇ ਪੰਚਾਇਤ ਨੇ ਸਾਰੀ
ਜਿਹੜੇ ਤਾਂ ਮੈਂ ਤੁਹਾਡੇ ਨਾਲ ਤਿਆਰ ਆ, ਜਿਹੜੇ ਕਿਸੇ ਅਫਸਰ ਨੇ ਕਿਹਾ ਕਿਹੜੇ
ਮੰਗ ਅਸੀਂ ਤੁਹਾਨੂੰ ਦੱਸਤੀ, ਤੁਸੀਂ ਮੰਤਰੀ ਸਾਹਿਬ ਕੋਲੇ, ਮੁੱਖ ਮੰਤਰੀ ਸਾਹਿਬ ਕੋਲੇ, ਡੀਸੀ ਸਾਹਿਬ ਕੋਲੇ ਤੁਸੀਂ ਜਾਓ, ਤੁਸੀਂ ਕਹੋ ਵੀ ਆਹ ਪ੍ਰੋਬਲਮ ਹੈ, ਤੁਸੀਂ ਅਸੀਂ ਤੁਹਾਡੇ ਨਾਲ।
ਮੈਨੂੰ ਜਿੱਥੇ ਲੋਕ ਚੱਲੋਗੇ ਮੈਂ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਨਾ ਕਰਨਾ ਫਿਰ।
ਨਹੀਂ, ਅਸੀਂ ਨਹੀਂ, ਵਿਸ਼ਵਾਸ ਨਹੀਂ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲਓ, ਸਾਨੂੰ ਪਿੰਡ ਦੇ ਵਿੱਚ ਵਿਸ਼ਵਾਸ ਤੁਸੀਂ ਟਾਈਮ ਲਓ, ਅਸੀਂ ਤੁਹਾਡੇ ਨਾਲ ਚੱਲਾਂਗੇ ਵੀ।
ਵੀ MLA ਸ਼ਾਇਦ ਗਿਆ ਕਿ ਨਹੀਂ ਗਿਆ? ਮੇਰੇ ਨਾਲ ਪੰਜ ਪੰਚਾਇਤਾਂ ਨੇ। ਪੰਜ ਪੰਚਾਇਤਾਂ ਨੇ ਨਾ?
ਹਾਂਜੀ।
ਪੰਜੇ ਪੰਚਾਇਤਾਂ ਨੂੰ ਜਿੱਥੇ ਕਹਿਣਗੇ, ਡੀਸੀ ਨੇ ਕਹਿਣਾ।
ਅਸੀਂ ਪਿੰਡ ਦੇ ਸਰਪੰਚ ਆ ਜੀ।
ਦੇਖੋ, ਹੁਣ ਆਪਾਂ ਨਾਲ ਜਾਈਏ ਨਾ।
ਯਾਰ ਕਹਿ ਤਾਂ ਦਿੱਤਾ ਮੁੱਖ ਮੰਤਰੀ ਸਾਹਿਬ, ਮੈਂ MLA ਆਪਣੇ MLA ਸਾਹਿਬ ਨੇ।
ਨਹੀਂ, ਸ਼ਾਇਦ ਉਹਨਾਂ ਨੇ ਨਹੀਂ ਸੁਣਿਆ, ਨਹੀਂ ਉਹਨਾਂ ਨੇ ਸੁਣਿਆ ਨਹੀਂ, ਉਹਨਾਂ ਨੇ ਸੁਣਿਆ ਨਹੀਂ ਹੋਣਾ। ਤੁਹਾਨੂੰ ਵਿਸ਼ਵਾਸ ਤਾਈਓ ਹੋਊਗਾ, ਆਪਣੀਆਂ ਪੰਜੇ ਪੰਚਾਇਤਾਂ ਮੇਰੇ ਨਾਲ ਤੋਰ ਦਿਓ, ਜਿਹੜੇ ਮੰਤਰੀ ਕੋਲ ਕਹਿਣਗੇ, ਜਿਹੜੇ ਅਫਸਰ ਕੋਲ ਕਹਿਣਗੇ, ਮੈਂ ਜਾਣ ਨੂੰ ਤਿਆਰ ਹਾਂ। ਅਗਰ ਕੋਈ ਕਹਿ ਦੇ ਕਿ ਭਾਈ ਆ ਪੰਜ ਪਿੰਡ ਨੇ ਸਮਾਣੇ ਦੇ ਵਿੱਚ ਜੋੜ ਦਿਓ, MLA ਦੇ ਕਹਿਣ ਨਾਲ ਜੁੜਦੇ ਨੇ, ਮੈਂ ਸਾਈਨ ਕਰਨ ਨੂੰ ਅੱਧੀ ਰਾਤ ਤਿਆਰ ਹਾਂ।
ਨਹੀਂ MLA ਸਾਹਿਬ, ਤੁਸੀਂ ਵੀ ਦੱਸ ਸਕਦੇ ਹੋ ਵੀ
ਵੀ ਇਹ ਲੋਕਲ ਲੈਵਲ ਦਾ ਕੰਮ ਤਾਂ ਹੈ ਨਹੀਂ, ਕੰਮ ਹੈਗਾ ਹਾਈ ਲੈਵਲ ਦਾ, ਠੀਕ ਹੈ ਨਾ? ਤਾਂ ਇਸ ਕਰਕੇ MLA ਸਾਹਿਬ, ਅਸੀਂ ਇੱਕ ਤੁਹਾਨੂੰ ਇੱਕ ਹੋਰ ਛੋਟੀ ਦਰਖਾਸਤ ਕਰ ਰਹੇ ਹਾਂ, ਤੁਸੀਂ ਮੰਨੋ ਸਾਨੂੰ, ਪੰਜੇ ਪੰਚਾਇਤਾਂ ਨੂੰ ਲੈ ਕੇ ਤੁਸੀਂ ਸੀਐਮ ਸਾਹਿਬ ਤੋਂ ਟਾਈਮ ਲੈ ਕੇ ਇੱਕ ਵਾਰੀ ਜੇ ਉਹਨਾਂ ਨਾਲ ਮਿਲ ਕੇ, ਕਿਉਂਕਿ ਉੱਥੋਂ ਜਲਦੀ ਹੱਲ ਹੋ ਜਾਊਗਾ ਹੱਲ। ਸਾਨੂੰ ਵੀ ਉਹਨਾਂ ਨੇ ਇਹੀ ਗੱਲ ਕਹੀ ਆ ਵੀ ਤੁਸੀਂ ਸੀਐਮ ਸਾਹਿਬ ਨਾਲ ਗੱਲ ਕਰ ਲਓ।
ਕਮੇਟੀ ਬਣਾ ਲਓ, ਕਮੇਟੀ ਬਣਾ ਕੇ ਦੱਸ ਦਿਓ, ਮੈਂ ਤੁਹਾਨੂੰ ਲੈ ਚੱਲੂੰਗਾ।
ਅਸੀਂ 10 ਬੰਦੇ ਤੁਹਾਡੇ ਨਾਲ ਚੱਲ ਪਾਂਗੇ ਜੀ, ਪੰਜ ਸਰਪੰਚ, ਇੱਕ ਇੱਕ ਅਸੀਂ ਮੈਂਬਰ ਨਾਲ ਚੱਲਾਂਗੇ, ਨਾਲ 10 ਬੰਦੇ ਤੁਹਾਡੇ ਨਾਲ ਚੱਲ ਪਾਂਗੇ, ਤੁਸੀਂ ਟਾਈਮ ਲੈ ਲਓ।
ਪੰਜ ਪੰਜ ਬੰਦਿਆਂ ਦੀ।
ਹਾਂ, ਕੋਈ ਗੱਲ ਨਹੀਂ, ਚਲੋ ਵੱਧ ਜਾਣਾ, ਵੱਧ ਜਾਣਾ, ਵੱਧ ਚੱਲ ਪਾਂਗੇ, ਕੋਈ ਗੱਲ ਨਹੀਂ, ਠੀਕ ਹੈ ਨਾ?
ਟਾਈਮ ਲਓ ਸਾਨੂੰ।
ਖੁਦ ਫੋਨ ਕੀਤਾ ਮੈਂ ਕਰਦਾ।
ਨਹੀਂ,
ਸਾਨੂੰ ਕਿਸੇ ਨੂੰ ਫੋਨ ਨਹੀਂ ਆਇਆ।
ਫੋਨ ਨਹੀਂ ਕਿਸੇ ਸੀਨੀਅਰ ਵਰਕਰ ਦਾ ਵੀ ਨਹੀਂ ਆਇਆ।
ਗੁਰਦੀਪ, ਤੁਹਾਨੂੰ ਆਇਆ ਵੀ? ਕੁਲਦੀਪ।
ਮੈਂ ਕੀਤਾ ਜੀ, ਤੁਹਾਨੂੰ ਖੁਦ ਕੀਤਾ।
ਨਹੀਂ MLA ਸਾਹਿਬ, ਸੌ ਮੈਨੂੰ ਪਾਰਸ ਦਾ ਫੋਨ ਆਇਆ ਇੱਕ ਦੋ ਵਾਰੀ, ਉਹ ਵੀ ਕਿਸੇ ਕੰਮ ਲਈ, ਮੇਰੇ ਤੋਂ ਚੀਜ਼ਾਂ ਪੁੱਛੀਆਂ ਉਹਨੇ ਸਿਰਫ।
ਦੂਜੇ ਨੰਬਰ 'ਚ MLA ਸਾਹਿਬ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਡੀਸੀ ਸਾਹਿਬ ਨੇ ਵੀ ਤੁਹਾਡੇ ਨਾਲ MLA ਸਾਹਿਬ ਜੇ ਨਾਲ ਤੁਰਦੇ ਨੇ ਤਾਂ ਤੁਹਾਡਾ ਇਹ ਪੰਜੇ ਪਿੰਡਾਂ ਦਾ ਮਸਲਾ ਹੱਲ ਹੋ ਜਾਊਗਾ। ਡੀਸੀ ਸਾਹਿਬ ਨੇ ਸਾਨੂੰ ਆ ਪਿਛਲੇ ਬੁੱਧਵਾਰ ਨੂੰ ਮਿਲ ਕੇ ਆਏ ਜੀ ਅਸੀਂ, ਹੁਣ ਡੀਸੀ ਸਾਹਿਬ ਬਦਲ ਗਏ ਉਹ। ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਸੀਗਾ ਵੀ ਤੁਸੀਂ 15-20 ਦਿਨਾਂ ਬਾਅਦ ਮੇਰੇ ਲਈ ਗੇੜਾ ਮਾਰ ਕੇ ਜਾਇਓ ਵੀ ਤੁਹਾਡਾ ਮੇਰਾ ਧਿਆਨ ਚ ਨੌਲੇਜ ਚ ਆ, ਸੋ ਜੇ ਪੰਜੇ ਪਿੰਡ ਅਸੀਂ ਇਸ ਬਲਾਕ ਚ ਪਾਵਾਂਗੇ।
ਜਾਂ ਤਾਂ ਵੋਟ ਪਾਤੀ ਇਹ ਤਾਂ ਤੁਸੀਂ ਕਹਿ ਦਿਓ ਇਹ ਤਾਂ ਹੁਣ ਜਿਵੇਂ ਕਹਿੰਦੇ ਇੱਕ ਵਾਰੀ ਨਾ ਘਰ ਚ ਜਿਵੇਂ ਕੰਧ ਨਿਕਲ ਜੇ
ਤਿੰਨ ਪਿੰਡਾਂ ਤੋਂ ਇੱਧਰ ਨੂੰ ਜੋੜ ਤੇ ਉਹਦਾ ਲਾਹਾ ਲੈ।
ਨਹੀਂ, ਕਾਹਦਾ ਲੈ ਲੈ ਉਹਦਾ ਕੀ
ਤਾਂ ਉਹ ਧੋਣੀ ਬਹੁਤ ਔਖੀ ਇਹ ਹੁਣ ਤੁਹਾਡੇ ਪਿੰਡ ਆ ਵੀ
ਆਪਣੇ ਨਾਲ ਤਾਂ ਉਹ ਕੰਮ
ਕੀ ਫਾਇਦਾ ਮਿਲਿਆ?
ਉੱਚੀ ਚੱਕਣੀ ਆ ਤਾਂ ਦੁਬਾਰੇ।
ਦੂਰ ਪਿਆ ਸੀ, ਆਪਾਂ ਦੂਰ ਵਾਲੇ ਆ, ਆਪਣੇ ਕੋਲੇ ਤਾਂ ਪਹੁੰਚਦੀ ਨਹੀਂ।
ਜਿੱਤ ਗਏ।
ਬਲਾਕ ਸਮਿਤੀ ਦੀ ਗੱਲ ਕਰਦੇ ਨੇ।
ਉਹ ਤਾਂ ਸਾਰੇ ਪੂਰੇ ਪੰਜਾਬ ਚ ਹੈਗਾ।
ਪਹਿਲੀ ਵਾਰੀ ਹੋਇਆ, ਪਹਿਲਾਂ ਸਾਹਿਤ ਸਾਡੇ ਪੰਜ ਪਿੰਡਾਂ ਦਾ
ਇਹ ਤਾਂ ਹੁੰਦੀ ਹੈ ਜੀ ਵਾਰਡਬੰਦੀ, ਇਹ ਤਾਂ ਸ਼ੁਰੂ ਤੋਂ ਹੁੰਦਾ ਇਹਦਾ ਉਹ ਨਹੀਂ ਹੈਗਾ ਕੋਈ, ਇਹ ਤਾਂ ਵਾਰਡਬੰਦੀ ਹੁੰਦੀ ਹੁੰਦੀ ਹੈ।
ਇਹਨਾਂ ਦਾ MLA ਸਾਹਿਬ ਨੇ।
ਔਰ ਦੂਸਰਾ ਗੱਲ ਆਪਾਂ ਹੁਣ ਕਰਦੇ ਹਾਂ ਜੀ ਕੰਮਾਂ ਦੀ। ਮੇਰਾ ਵੀ ਪੰਚਾਇਤ ਨੂੰ ਬੇਨਤੀ ਹੈ, ਮੈਂ ਇਕੱਲੇ ਇਕੱਲੇ ਪਿੰਡ ਵੀ ਆ ਜਾਊਂਗਾ, ਸਰਪੰਚ ਸਾਹਿਬ ਬੈਠੇ ਨੇ, ਮੈਂ ਕੱਲ ਤੋਂ ਹੀ ਸ਼ੁਰੂ ਕਰ ਲੈਣਾ, ਕੱਲ ਨੂੰ ਉਸ ਤੋਂ ਬਾਅਦ ਦੇ ਵਿੱਚ ਵੀ ਮੈਂ ਇਕੱਲੇ ਇਕੱਲੇ ਪਿੰਡ ਕਹੂੰਗੇ ਮੈਂ ਤਾਂ ਵੀ ਆ ਜਾਊਂਗਾ, ਮੈਨੂੰ ਕੋਈ ਦਿੱਕਤ ਨਹੀਂ। ਮੈਂ ਹਾਂਜੀ,
ਹੈਗੇ ਨੇ ਜੀ। ਬਲਾਕ ਸੰਮਤੀ ਦੇ ਕਾਗਜ਼।
ਹਾਂਜੀ ਹਾਂਜੀ।
ਉਹ ਪਾਤੜਾਂ ਭਰੇ ਗਏ ਨੇ ਜੀ ਇਹਦੇ ਕੀ।
ਉਹ ਫਿਰ ਪੰਚਾਇਤੀ ਵਾਲਾ ਹੀ ਗਿਆ ਨਾ ਜੀ।
ਹਾਂਜੀ,
ਪੰਚਾਇਤ ਵਾਲਾ ਹੀ ਸਿਸਟਮ।
ਆਪਣਾ MLA
ਵੀ ਸਾਡਾ ਬਾਈਕਾਟ ਉਦੋਂ ਤੱਕ ਦਾ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ। ਮਸਲਾ ਸਾਡਾ ਹੱਲ ਕਰ ਦਿਓ, ਥੋੜਾ ਸਹਿਮਤ ਅਸੀਂ।
ਆਪ ਬੁਲਾਏ, ਮੈਂ ਨਹੀਂ ਬੁਲਾਏ, ਉਹਨਾਂ ਦੇ ਆਪ ਫੋਨ ਆਉਂਦੇ ਰਹੇ।
ਆਇਆ ਨਾ ਤੁਹਾਡਾ ਇੰਨਾ ਕਰਾਇਆ ਕਰਾਇਆ ਜ਼ੋਰ ਲੱਗਿਆ ਲਗਾਇਆ ਕਿਤੇ ਉਹ ਫੇਰ ਕਰ ਲਓ। ਹਾਂ, ਤੋਂ ਇੰਨਾ ਤਰੱਦਦ ਕਰਿਆ ਹੋਇਆ ਸਾਰਾ ਸਿਆਲ ਚ ਭਰਦੇ ਰਹੇ ਤੇ ਦੂਜੇ ਰਹੇ
ਤੋਹਫਾ ਦਿੱਤਾ ਹੋਵੇ ਤੁਸੀਂ ਫਿਰ ਵੀ ਹੁੰਦਾ ਵੀ ਮੈਂ ਤੁਹਾਨੂੰ ਤੁਹਾਡੇ ਪਿੰਡ ਤੋਂ ਕਾਲਜ ਬਣਾ ਰਿਹਾ ਸੀ, ਮੈਂ ਤੁਹਾਡੇ ਤੋਂ
ਸਾਡੀ ਜਿਹੜੀ ਬਣਦਾ ਹੱਕ ਗ੍ਰਾਂਟ ਹੋ
ਸੜਕਾਂ ਸਾਡੀਆਂ ਦਾ ਬਹੁਤ ਬੁਰਾ ਹਾਲ ਆ,
ਬੁਰਾ ਹਾਲ ਆ।
ਆਪਣੇ ਪਿੰਡ 'ਚ ਕਿਹੜਾ ਪੈਸਾ ਲੱਗਿਆ 5 ਸਾਲ ਹੋ ਗਏ।
ਤੁਸੀਂ ਦੇਖ ਸਕਦੇ ਹੋ ਭਾਰੀ ਇਕੱਠ ਕੀਤਾ ਗਿਆ ਪਿੰਡ ਵਾਸੀਆਂ ਵੱਲੋਂ ਕਿ ਵੀ ਜਿਹੜਾ ਪਿੰਡ ਵਾਸੀਆਂ ਦੀ ਮੰਗ ਸੀ ਕਿ ਸਾਨੂੰ ਸਮਾਣੇ ਦੇ ਨਾਲ ਹੀ ਜੋੜਿਆ ਜਾਵੇ, ਜੋ ਸੰਬੰਧੀ MLA Shatrana ਵੀ ਪਹੁੰਚ ਰਹੇ ਨੇ ਕੁਲਵੰਤ ਸਿੰਘ ਜੀ, ਤੇ ਉਹਨਾਂ ਨਾਲ ਪਿੰਡ ਵਾਸੀਆਂ ਦੀ ਜੋ ਗੱਲਬਾਤ ਹੁੰਦੀ ਹੈ ਤੇ ਕੀ ਗੱਲਬਾਤ ਹੁੰਦੀ ਹੈ, ਗੱਲਬਾਤ ਦਾ ਕੀ ਸਿੱਟਾ ਨਿਕਲਦਾ, ਜੋ ਕਿ ਇਹਨਾਂ ਦੀਆਂ ਮੰਗਾਂ ਨੂੰ ਅੱਜ 3.5 4 ਮਹੀਨੇ ਦਾ ਟਾਈਮ ਹੋ ਗਿਆ, ਬਹੁਤ ਲੰਬਾ ਸਮਾਂ ਹੋ ਗਿਆ, ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਤੇ ਅੱਜ ਫਿਰ ਇੱਕ ਵਾਰੀ ਇਕੱਠ ਇਸੇ ਗੱਲ ਦਾ ਰੱਖਿਆ ਗਿਆ। ਕੀ ਗੱਲਬਾਤ ਹੁੰਦੀ ਹੈ ਤੇ ਕੀ ਗੱਲ ਅੱਗੇ ਸਿਰੇ ਚੜ੍ਹਦੀ ਹੈ, ਉਹਨਾਂ ਗੱਲਾਂ ਨੂੰ ਦੇਖਦੇ ਹੋਏ ਅੱਜ ਭਾਰੀ ਇਕੱਠ ਹੋਇਆ ਗਿਆ, ਪਿੰਡ ਵਾਸੀ ਵੀ ਪਹੁੰਚੇ ਨੇ ਤੇ ਆਪਾਂ ਸਮਝ ਦੇਖ ਹੀ ਸਕਦੇ ਹਾਂ ਕੋਈ ਇਕੱਠ ਤਾਂ ਕਈ ਵਾਰੀ ਹੋਏ ਨੇ, ਟਾਈਮ ਕੱਢਣਾ ਵੀ ਬਹੁਤ ਔਖਾ ਹੈ ਕਿਉਂਕਿ ਘਰੇਲੂ ਜਿਹੜੇ ਕੰਮ ਹੁੰਦੇ ਆਪਾਂ ਸਮਝ ਸਕਦੇ ਹਾਂ ਪਿੰਡਾਂ ਦੇ ਵਿੱਚ ਡੰਗਰ ਵੱਛੇ, ਖੇਤੀਬਾੜੀ ਦੇ ਆਪਣੇ ਕੰਮ, ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਅੱਜ ਫਿਰ ਇੱਕ ਵਾਰੀ ਦੁਬਾਰਾ ਇਕੱਠ ਹੋਏ ਨੇ ਤੇ ਇਕੱਠ ਦਾ ਸਿੱਟਾ ਕੀ ਨਿਕਲਦਾ ਹੈ, ਕੀ ਇਹਨਾਂ ਦੀ ਗੱਲ ਤੇ ਬੂਰ ਪੈਂਦਾ ਹੈ ਜਾਂ ਗੱਲ ਉਸੇ ਤਰ੍ਹਾਂ ਲਮਕਦੀ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਤੇ ਕੁਝ ਹੀ ਸਮੇਂ ਦੇ ਵਿੱਚ MLA ਸਾਹਿਬ ਵੀ ਪਹੁੰਚਣ ਵਾਲੇ ਨੇ ਤੇ ਦੇਖ ਸਕਦੇ ਹੋ ਕਿ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਟਾਈਮ ਇਕੱਠ ਭਾਰੀ ਹੋ ਚੁੱਕਿਆ ਹੈ ਤੇ ਭਾਰੀ ਗਿਣਤੀ ਦੇ ਵਿੱਚ ਪਿੰਡ ਵਾਸੀ ਪਹੁੰਚੇ ਨੇ, ਆਪਣੀਆਂ ਮੰਗਾਂ ਵੀ ਨੇ, ਉਹਨਾਂ ਦੀਆਂ ਮੰਗਾਂ ਮੇਨ ਮੰਗਾਂ ਕੁਝ ਤਾਂ ਇਹ ਨੇ ਕਿ ਵੀ ਜਿਹੜੀਆਂ ਸੜਕ ਦੀ ਪ੍ਰੋਬਲਮ ਹੈ ਤੇ ਕੁਝ ਪਿੰਡ ਵਾਸੀਆਂ ਨੇ ਸਾਨੂੰ ਇੱਥੇ ਤੱਕ ਦੱਸਿਆ ਕਿ ਵੀ ਬਹੁਤੇ ਲੋਕਾਂ ਦੀਆਂ ਡਿਸਕ ਦੇ ਵਿੱਚ ਵੀ, ਪਿੱਠ ਦੇ ਵਿੱਚ ਵੀ ਪ੍ਰੋਬਲਮ ਆ ਚੁੱਕੀ ਹੈ, ਖੱਡਿਆਂ ਜਿਹੜੇ ਬਹੁਤ ਬਹੁਤ ਵੱਡੇ ਖੱਡੇ ਨੇ, ਇਹਨੂੰ ਖੱਡੇ ਨਹੀਂ ਕਹਿ ਸਕਦੇ, ਖੱਡਿਆਂ ਦੇ ਵਿੱਚ ਸੜਕ ਰਹਿ ਗਈ ਹੈ, ਕਿਉਂਕਿ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਵੀ ਸੜਕ ਦੇ ਵਿੱਚ ਖੱਡੇ ਨੇ, ਹੁਣ ਇਹ ਕਹਾਵਤ ਟੁੱਟਦੇ ਟੁੱਟਦੇ ਹੁਣ ਕਹਾਣੀ ਗੱਲ ਇੱਥੇ ਆ ਗਈ ਹੈ ਕਿ ਵੀ ਖੱਡਿਆਂ ਦੇ ਵਿੱਚ ਸੜਕ ਰਹਿ ਗਈ ਹੈ, ਤੇ ਉਹ ਹੁਣ ਮੰਗਾਂ ਨੂੰ ਕਿੰਨਾ ਕੁ ਬੂਰ ਪੈਂਦੇ ਤੇ ਕਿੰਨੀਆਂ ਕੁ ਮੰਗਾਂ ਪ੍ਰਵਾਨ ਹੁੰਦੀਆਂ ਨੇ, ਕੁਝ ਹੀ ਸਮੇਂ ਦੇ ਵਿੱਚ ਸਾਰੀ ਕਹਾਣੀ ਸਾਹਮਣੇ ਆ ਜਾਵੇਗੀ। ਬਣੇ ਰਹੋ, ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਇੱਕ ਵਾਰ ਲੁਕੋ ਦੋ ਬੰਦਿਆਂ ਨੂੰ ਪਰਾਂ।
ਜੇ ਆਪਾਂ ਬਾਗੇ ਫਿਰ ਤਾਂ ਵਗੇ ਗਏ। ਕੋਈ ਨਹੀਂ ਪੁੱਛਦਾ ਹੁਣ ਕੋਈ ਆਉਂਦਾ ਮੋਹਰ ਲਵਾਉਣ ਹੋਈ ਪੁਰਾਣੀ ਲਾ ਕੇ ਵੀ ਕਰਨਾ ਜਿੱਥੇ ਮਰਜ਼ੀ ਕੰਮ ਹੋਣਾ।
ਹੈਲੋ।
ਪਾਣੀ ਪੂਣੀ ਪੁੱਛ ਲਓ ਮੁੰਡੇ ਓਏ।
ਤੇ ਇਕੱਠੀ ਹੋਈ ਸਾਰੀ ਸੰਗਤ, ਪੰਜੇ ਪਿੰਡਾਂ ਦੀਆਂ ਪੰਚਾਇਤਾਂ ਅਤੇ ਪਿੰਡਾਂ ਦੇ ਨਗਰ ਨਿਵਾਸੀ ਜਿਹੜੇ ਵੀ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਉਪਰੰਤ ਆਪਣੇ ਹਰਮਨ ਪਿਆਰੇ MLA Balwant Singh ji, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਆਪਣੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਸੀ, ਜੋ ਕਿ ਆਪਣੇ ਪਿੰਡ ਬਲਾਕ ਪਾਤੜਾਂ ਦੇ ਵਿੱਚ ਪਾਏ ਗਏ ਨੇ, ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਇਸ ਗੱਲ ਬਾਰੇ। ਲਗਾਤਾਰ 3-4 ਮਹੀਨਿਆਂ ਤੋਂ ਆਪਾਂ ਇਹ ਸੰਘਰਸ਼ ਲੜ ਰਹੇ ਹਾਂ। ਇਸ ਦੇ ਸਬੰਧ ਵਿੱਚ ਪਹਿਲਾਂ ਕੋਈ ਆਪਣੇ ਨਾਲ ਗੱਲਬਾਤ ਨਹੀਂ ਹੋਈ। MLA ਸਾਹਿਬ ਨੇ ਵੀ ਆਪਾਂ ਨੂੰ ਇਗਨੋਰ ਕਰਿਆ, ਕੋਈ ਆਪਣੇ ਨਾਲ ਗੱਲਬਾਤ ਨਹੀਂ ਕਰੀ। ਜਿਹੜੇ ਪਾਰਟੀ ਦੇ ਮੇਨ ਵਰਕਰ ਸੀ, ਉਹਨਾਂ ਨੂੰ ਵੀ ਨਮੋਸ਼ੀ ਦਾ ਮੂੰਹ ਦੇਖਣਾ ਪਿਆ, ਕਿਉਂਕਿ ਜਿਹੜੇ ਵਰਕਰ ਮੂਹਰੇ ਹੋ ਕੇ ਵੋਟ ਪਵਾਈ ਸੀ, ਉਹੀ ਵਰਕਰਾਂ ਨੂੰ ਅੱਜ ਪਿੰਡਾਂ ਦੇ ਗਾਲਾਂ ਦਿੰਦੇ ਨੇ। ਅਗਲਾ ਕਹਿੰਦਾ ਸੋਨੇ ਵੋਟ ਪਵਾਈ ਸੀ, ਤੁਸੀਂ 40 ਕਿਲੋਮੀਟਰ ਜਾਇਆ ਕਰੋ। ਇਸ ਕਰਕੇ ਸਾਰੇ ਹੀ ਸੱਜਣਾਂ ਦੇ ਸੰਯੋਗ ਨਾਲ ਅੱਜ ਵਿਚਾਰ ਵਟਾਂਦਰਾ ਕਰਨਾ ਹੈ।
ਬੇਨਤੀ ਇਹੀ ਹੈ ਵੀ ਸਾਰਿਆਂ ਨੇ ਆਪੋ ਆਪਣੀ ਸਮਝਦਾਰੀ ਨਾਲ ਵਿਚਾਰ ਰੱਖਣੇ ਨੇ। ਜਿਹੜਾ ਵੀ ਬੰਦਾ ਆਪਣੇ ਕੋਲ ਚੱਲ ਕੇ ਆ ਜੇ, ਉਸ ਨੂੰ ਜੀ ਆਈ ਕਹਿੰਦੇ, ਜੀ ਆਈ ਆਖਦੇ ਹਾਂ ਆਪਾਂ, ਅਤੇ MLA ਸਾਹਿਬ ਵੀ ਆਪਣੇ
ਬੁਲਾਇਆ, ਬੇਨਤੀ ਕਰਦੇ ਹਾਂ, ਗੁਜ਼ਾਰਿਸ਼ ਹੈ ਵੀ ਜੇ ਸਾਡਾ ਇਹ ਮਸਲਾ ਹੱਲ ਹੁੰਦਾ ਤਾਂ ਪੰਜੇ ਛੇ ਪਿੰਡ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਦਰਵਾਈਜ਼ ਨਹੀਂ ਹੁੰਦਾ ਤਾਂ ਸਾਡਾ ਮੁਕੰਮਲ ਬਾਈਕਾਟ ਇੱਦਾਂ ਹੀ ਰਹੂ। ਇੱਦੋਂ ਵੀ ਵੱਡਾ ਸੰਘਰਸ਼ ਵਿੱਢਾਂਗੇ ਅਤੇ ਜਿੱਥੋਂ ਤੱਕ ਹੋਊਗਾ ਰੋਡਾਂ ਤੱਕ ਜਾਮ ਕਰਨ ਤੱਕ ਅਸੀਂ ਆਪਦਾ ਉਪਰਾਲਾ ਕਰਾਂਗੇ।
ਸਾਨੂੰ 40 ਕਿਲੋਮੀਟਰ ਜਾਣਾ
ਅਤੇ ਸਾਨੂੰ ਦੂਰ ਜਾਣਾ ਬਹੁਤ ਔਖਾ ਜੀ। ਸਾਡੇ ਸਾਰੇ ਆਲੇ ਦੁਆਲੇ ਦੇ ਪੰਜ ਚਾਰ ਪਿੰਡ ਨੇ ਜਿਹੜੇ ਛੇ, ਸਾਰੇ ਅਸੀਂ 3-4 ਕਿਲੋਮੀਟਰ ਦੇ ਦਾਇਰੇ 'ਚ। ਸਾਡੀ ਪੁਰਜ਼ੋਰ ਬੇਨਤੀ ਹੋਇਆ ਵੀ ਸਾਡੀ ਬੇਨਤੀ ਨੂੰ ਇਹਦਾ ਮਸਲਾ ਹੱਲ ਕਰਕੇ ਜਾਓਗੇ ਹੁੰਦਾ ਤਾਂ।
ਦੂਰ ਦਾ ਹੀ ਹੈ।
ਹਾਂਜੀ, ਦੂਰ ਦਾ ਜੀ, ਦੂਰ ਦਾ।
ਦੂਰ ਦਾ।